ਅਸਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ amritpal singh ਨੇ ਖੜਕਾਇਆ ਹਾਈ ਕੋਰਟ ਦਾ ਦਰਵਾਜ਼ਾ। ਨੌਮੀਨੇਸ਼ਨ ਭਰਨ ਦੇ ਲਈ ਸੱਤ ਦਿਨਾਂ ਦੀ ਮੰਗੀ ਰਿਹਾਈ। ਖਡੂਰ ਸਾਹਿਬ ਤੋਂ ਬਤੌਰ ਆਜ਼ਾਦ ਚੋਣ ਲੜਨ ਦਾ ਕੀਤਾ ਹੈ ਐਲਾਨ। ਪੰਜਾਬ ਦੇ ਵਿੱਚ ਅੱਜ ਵੱਡੇ ਪੱਧਰ ਤੇ ਭਰੀਆਂ ਜਾਣਗੀਆਂ ਨਾਮਜ਼ਦਗੀਆਂ। ਗੁਰਮੀਤ ਖੁੱਡੀਆਂ, ਡਾਕਟਰ ਚੱਬੇਵਾਲ ਸਮੇਤ ਆਮ ਆਦਮੀ ਪਾਰਟੀ ਦੇ ਪੰਜ ਉਮੀਦਵਾਰ ਅੱਜ ਭਰਨਗੇ ਪਰਚਾ। ਕਾਂਗਰਸ ਦੇ ਛੇ ਉਮੀਦਵਾਰ ਅੱਜ ਭਰਨਗੇ ਨਾਮਜ਼ਦਗੀ। ਚਰਨਜੀਤ ਚੰਨੀ, ਸੁਖਜਿੰਦਰ ਰੰਧਾਵਾ ਭਰਨਗੇ ਕਾਗਜ਼। ਡਾਕਟਰ ਅਮਰ ਸਿੰਘ ਜੀਤ, ਮਹਿੰਦਰ ਸਿੱਧੂ ਵੀ ਕਰਨਗੇ ਨੋਮੀਨੇਸ਼ਨ। ਪੰਜਾਬ ਬੀਜੇਪੀ ਦੇ ਛੇ ਕੈਂਡੀਡੇਟ ਅੱਜ ਪਰ ਕਰਨਗੇ ਨੋਮੀਨੇਸ਼ਨ। ਬਿੱਟੂ, ਬੱਬੂ ਅਤੇ ਰਿੰਕੂ ਭਰਨਗੇ ਨਾਮਜ਼ਦਗੀ। ਅੰਮ੍ਰਿਤਸਰ ਤੋਂ ਉਮੀਦਵਾਰ ਤਰਨਜੀਤ ਸੰਧੂ ਦੀ ਨਾਮਜ਼ਦਗੀ ਦੇ ਮੌਕੇ ਵਿਦੇਸ਼ ਮੰਤਰੀ ਜੈ ਸ਼ੰਕਰ ਰਹਿਣਗੇ ਮੌਜੂਦ। ਸ਼੍ਰੋਮਣੀ ਅਕਾਲੀ ਦਲ ਦੇ ਚਾਰ ਉਮੀਦਵਾਰ ਅੱਜ ਭਰਨਗੇ ਨਾਮਜ਼ਦਗੀ। ਐਨ ਕੇ ਸ਼ਰਮਾ, ਮਹਿੰਦਰ ਕੇਪੀ ਤੇ ਅਨਿਲ ਜੋਸ਼ੀ ਭਰਨਗੇ ਕਾਗਜ਼। ਫਰੀਦਕੋਟ ਤੋਂ ਉਮੀਦਵਾਰ ਰਾਜਵਿੰਦਰ ਸਿੰਘ ਵੀ ਕਰਨਗੇ ਨੋਮੀਨੇਸ਼ਨ। ਅਰਵਿੰਦ ਕੇਜਰੀਵਾਲ ਦੀ ਅੰਤਰਿਮ ਜ਼ਮਾਨਤ ਤੇ ਸੁਪਰੀਮ ਕੋਰਟ ਅੱਜ ਫੈਸਲਾ ਸੁਣਾ ਸਕਦੀ ਹੈ। ਈਡੀ ਨੇ ਸਰਵੋੱਚ ਅਦਾਲਤ ਦੇ ਵਿੱਚ ਦਾਖਲ ਕੀਤਾ ਜਵਾਬ, ਕਿਹਾ ਚੋਣ ਪ੍ਰਚਾਰ ਮੌਲਿਕ, ਸੰਵਿਧਾਨਿਕ ਜਾਂ ਕਾਨੂੰਨੀ ਅਧਿਕਾਰ ਨਹੀਂ। ਇਲੈਕਸ਼ਨ ਕਮਿਸ਼ਨ ਨੇ ਕਿਸਾਨਾਂ ਦੇ ਪ੍ਰਦਰਸ਼ਨ ਤੇ ਪੰਜਾਬ ਦੇ ਡੀਸੀਜ਼ ਅਤੇ ਐਸਐਸਪੀਜ਼ ਨੂੰ ਜਾਰੀ ਕੀਤੇ ਨਿਰਦੇਸ਼, ਕਿਹਾ ਬਿਨਾਂ ਇਜਾਜ਼ਤ ਕਿਸਾਨਾਂ ਦਾ ਹੋ ਰਿਹਾ ਜਮਾਵੜਾ, ਉਮੀਦਵਾਰਾਂ ਨੂੰ ਪ੍ਰਚਾਰ ਕਰਨ ਤੋਂ ਰੋਕਣ ਦੀ ਹੋ ਰਹੀ ਹੈ ਕੋਸ਼ਿਸ਼, ਲੈਵਲ ਪਲੇਇੰਗ ਫੀਲਡ ਬਣਾਉਣਾ ਜ਼ਰੂਰੀ। ਮੋਹਾਲੀ ਐਨਕਾਊਂਟਰ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਦੀ ਗੈਂਗਸਟਰਾਂ ਨੂੰ ਚੇਤਾਵਨੀ, ਕਿਹਾ ਪੰਜਾਬ ਦੇ ਵਿੱਚ ਗੈਂਗਸਟਰਵਾਦ ਲਈ ਨਹੀਂ ਹੈ ਕੋਈ ਥਾਂ, ਕਾਨੂੰਨ ਆਪਣੇ ਹੱਥ ਵਿੱਚ ਲੈਣ ਵਾਲਿਆਂ ਨੂੰ ਨਹੀਂ ਮਿਲੇਗੀ ਸਰਪ੍ਰਸਤੀ, ਸਿੱਧੀ ਹੋਏਗੀ ਕਾਰਵਾਈ। ਅੱਜ ਸਵੇਰੇ ਸਾਢੇ ਦਸ ਵਜੇ ਪੰਚਕੂਲਾ ਦੇ ਸੈਕਟਰ ਸੱਤ ਵਿੱਚ ਰੋਡ ਸ਼ੋਅ ਕਰਨਗੇ ਭਾਜਪਾ ਦੇ ਕੌਮੀ ਪ੍ਰਧਾਨ ਜੇਪੀ ਨੱਡਾ। ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਵੀ ਰਹਿਣਗੇ ਮੌਜੂਦ। ਅੰਬਾਲਾ ਤੋਂ ਉਮੀਦਵਾਰ ਬੰਤੋ ਕਟਾਰੀਆ ਲਈ ਜੁਟਾਉਣਗੇ ਸਮਰਥਨ। ਏਅਰ ਇੰਡੀਆ ਦੀ ਹੜਤਾਲ ਖਤਮ, ਡਿਊਟੀ ਤੇ ਪਰਤੇਗਾ ਸਟਾਫ, ਬਰਖਾਸਤ ਮੁਲਾਜ਼ਮਾਂ ਨੂੰ ਬਹਾਲ ਕਰੇਗਾ ਏਅਰ ਇੰਡੀਆ। ਸਟ੍ਰਾਈਕ ਕਰਕੇ ਕਈ ਫਲਾਈਟਸ ਹੋਈਆਂ ਸਨ ਰੱਦ। ਸ਼ਰਧਾ ਭਾਵਨਾ ਤੇ ਉਤਸ਼ਾਹ ਦੇ ਨਾਲ ਮਨਾਇਆ ਗਿਆ ਗੁਰੂ ਅੰਗਦ ਦੇਵ ਜੀ ਦਾ ਪ੍ਰਕਾਸ਼ ਪੁਰਬ। ਦਰਬਾਰ ਸਾਹਿਬ 'ਚ ਸ਼ਰਧਾਲੂਆਂ ਨੇ ਕੀਤੀ ਦੀਪਮਾਲਾ, ਆਤਿਸ਼ਬਾਜ਼ੀ ਦੇ ਨਾਲ ਰੰਗ ਬਰੰਗਾ ਹੋਇਆ ਅਸਮਾਨ। ਸ਼ਰਧਾਲੂਆਂ ਦੇ ਲਈ ਅੱਜ ਤੋਂ ਖੁੱਲਣਗੇ ਕੇਦਾਰਨਾਥ ਦੇ ਕਪਾਟ। ਦਰਸ਼ਨਾਂ ਦੇ ਲਈ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕੇਦਾਰਨਾਥ ਪਹੁੰਚੇ ਸ਼ਰਧਾਲੂ। ਵੀਹ ਕੁਇੰਟਲ ਫੁੱਲਾਂ ਦੇ ਨਾਲ ਸਜਾਇਆ ਗਿਆ ਮੰਦਰ। ਸਤਿ ਸ਼੍ਰੀ ਅਕਾਲ, news eighteen Punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਉਮੀਦ ਹੈ ਤੁਸੀਂ ਸਾਰੇ ਖੈਰੀਅਤ ਦੇ ਨਾਲ ਹੋਵੋਗੇ। ਤਾਂ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ। amritpal singh ਨੇ ਹਾਈ ਕੋਰਟ ਦਾ ਦਰਵਾਜ਼ਾ ਖਟਖਟਾਇਆ ਹੈ। ਨੋਮੀਨੇਸ਼ਨ ਭਰਨ ਦੇ ਲਈ ਸੱਤ ਦਿਨਾਂ ਦੀ ਰਿਹਾਈ ਮੰਗੀ ਹੈ amritpal singh ਨੇ। ਤਾਂ ਪੰਜਾਬ ਹਰਿਆਣਾ ਹਾਈ ਕੋਰਟ ਦਾ ਰੁਖ ਕੀਤਾ ਗਿਆ ਹੈ ਔਰ ਅੱਜ ਹੀ ਸੁਣਵਾਈ ਹੋਵੇਗੀ। ਦੱਸੇ ਕਿ ਰਿਹਾਈ ਨਾ ਹੋਣ ਤੇ ਜੇਲ੍ਹ ਦੇ ਵਿੱਚ ਹੀ ਨੋਮੀਨੇਸ਼ਨ ਦੇ ਲਈ ਇੰਤਜ਼ਾਮ ਕਰਨ ਦੀ ਮੰਗ ਹੈ।
ਬੈਂਕ ਦੇ ਵਿੱਚ ਨਵਾਂ ਖਾਤਾ ਖੋਲ੍ਹਣ ਦੀ ਵੀ ਮੰਗੀ ਗਈ ਹੈ ਇਜਾਜ਼ਤ ਔਰ ਖਡੂਰ ਸਾਹਿਬ ਤੋਂ ਬਤੌਰ ਆਜ਼ਾਦ ਚੋਣ ਲੜਨ ਦਾ ਐਲਾਨ ਕੀਤਾ ਹੋਇਆ ਹੈ amritpal singh ਨੇ। ਤਾਂ ਅਸਮ ਦੀ ਡਿਬਰੂਗੜ੍ਹ ਜੇਲ੍ਹ 'ਚ ਬੰਦ ਹੈ ਅੰਮ੍ਰਿਤਪਾਲ। ਲੋਕ ਸਭਾ ਚੋਣਾਂ ਦੇ ਲਈ ਪੰਜਾਬ ਦੇ ਵਿੱਚ ਚੌਦਾਂ ਮਈ ਤੱਕ ਨੋਮੀਨੇਸ਼ਨ ਹੋਏਗੀ। ਫਿਲਹਾਲ ਜੇਲ੍ਹ ਤੋਂ ਹੀ ਨੋਮੀਨੇਸ਼ਨ ਦੇ ਸਾਰੇ ਕਾਗਜ਼ ਪੂਰੇ ਜਿਹੜੇ ਨੇ ਉਹ ਕੀਤੇ ਜਾਣਗੇ। ਤਾਂ ਖਡੂਰ ਸਾਹਿਬ ਸੀਟ ਤੇ ਕਾਂਗਰਸ ਨੇ ਕਾਂਗਰਸ ਦੇ ਕੁਲਬੀਰ ਜੀਰਾ, ਆਮ ਆਦਮੀ ਪਾਰਟੀ ਤੋਂ ਕੈਬਨਿਟ ਮੰਤਰੀ ਲਾਲਜੀਤ ਭੁੱਲਰ, ਬੀਜੇਪੀ ਦੇ ਮਨਜੀਤ ਸਿੰਘ ਮੰਨਾ, ਅਕਾਲੀ ਦਲ ਨੇ ਵਿਰਸਾ ਸਿੰਘ ਵਲਟੋਹਾ ਨੂੰ ਚੋਣ ਮੈਦਾਨ 'ਚ ਉਤਾਰਿਆ ਹੈ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਯਾਨੀ ਕਿ ਸਿਮਰਨਜੀਤ ਸਿੰਘ ਮਾਨ ਹੋਰਾਂ ਦੀ ਪਾਰਟੀ ਦੇ ਵੱਲੋਂ ਜਿਹੜਾ ਕੈਂਡੀਡੇਟ ਉਤਾਰਿਆ ਗਿਆ ਸੀ, ਤਾਂ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਉਸ ਨੂੰ ਵਾਪਸ ਲੈ ਲਿਆ ਗਿਆ ਹੈ, ਕਹਿ ਲਈਏ ਕਿ ਬਿਠਾ ਦਿੱਤਾ ਗਿਆ ਹੈ। ਤਾਂ ਕੁੱਲ ਮਿਲਾ ਕੇ ਅੰਮ੍ਰਿਤਪਾਲ ਦੇ ਵੱਲੋਂ ਹੁਣ ਹਾਈ ਕੋਰਟ ਦਾ ਦਰਵਾਜ਼ਾ ਖਟਖਟਾਇਆ ਗਿਆ। ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਦੱਸ ਦਈਏ ਕਿ ਪਟੀਸ਼ਨ ਪਾ ਕੇ ਉਹਨਾਂ ਨੇ ਇਜਾਜ਼ਤ ਮੰਗੀ ਹੈ, ਸੱਤ ਦਿਨ ਦੀ ਆਰਜੀ ਤੌਰ ਤੇ ਰਿਹਾਈ ਦੀ ਮੰਗ ਕੀਤੀ ਗਈ ਹੈ। ਤਾਂ ਅਹਿਮ ਖਬਰ ਹੈ, ਵੱਡੀ ਖਬਰ ਹੈ ਖਡੂਰ ਸਾਹਿਬ ਤੋਂ। ਦੱਸ ਦਈਏ ਕਿ ਚੋਣ ਮੈਦਾਨ ਦੇ ਵਿੱਚ ਨੇ, ਪੰਥਕ ਸੀਟ ਹੈ ਔਰ ਕੁੱਲ ਮਿਲਾ ਕੇ ਜਿਸ ਤਰੀਕੇ ਦੇ ਨਾਲ ਅੰਮ੍ਰਿਤਪਾਲ ਐਕਟਿਵ ਹੋਏ ਔਰ ਉਸ ਤੋਂ ਬਾਅਦ ਜੋ ਸਾਰਾ ਘਟਨਾਕ੍ਰਮ ਵਾਪਰਿਆ, ਖਾਸ ਤੌਰ ਤੇ ਜੇਕਰ ਗੱਲ ਕੀਤੀ ਜਾਵੇ ਜਿਸ ਤਰੀਕੇ ਦੇ ਨਾਲ ਪਿਛਲੇ ਸਮਿਆਂ ਦੇ ਵਿੱਚ ਤਸਵੀਰ ਜਿਹੜੀ ਹੈ ਨਜ਼ਰ ਆਉਂਦੀ ਰਹੀ ਹੈ, ਕਈ ਤਰ੍ਹਾਂ ਦੇ ਅਜਿਹੇ ਘਟਨਾਕ੍ਰਮ ਜਿਸ ਨੂੰ ਲੈ ਕੇ ਕਿੰਤੂ ਪਰੰਤੂ ਵੀ ਹੋਏ ਔਰ ਉਸ ਤੋਂ ਬਾਅਦ ਕਿਸ ਤਰੀਕੇ ਦੇ ਨਾਲ ਅੰਮ੍ਰਿਤਪਾਲ ਆਪਣੇ ਸਾਥੀ ਦੇ ਨਾਲ ਫਰਾਰ ਹੋਇਆ ਸੀ, ਕਈ ਤਸਵੀਰਾਂ ਜਿਹੜੀਆਂ ਨੇ ਉਹ ਸਾਹਮਣੇ ਆਉਂਦੀਆਂ ਰਹੀਆਂ ਔਰ ਉਸ ਤੋਂ ਬਾਅਦ ਗ੍ਰਿਫਤਾਰੀ ਹੋਈ ਸੀ। ਤਾਂ ਹੁਣ ਇਹ ਬਿਲਕੁਲ ਸਿਆਸਤ ਜਿਹੜੀ ਹੈ ਇਸ ਨੂੰ ਲੈ ਕੇ ਨਜ਼ਰ ਆ ਰਹੀ ਹੈ। ਤਾਂ ਉਮੇਸ਼ ਸ਼ਰਮਾ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। ਉਮੇਸ਼, ਕੀ ਕੁਝ ਜਾਣਕਾਰੀ ਹੈ, ਅੱਜ ਹੀ ਸੁਣਵਾਈ ਹੋਣੀ ਹੈ ਅੰਮ੍ਰਿਤਪਾਲ ਦੀ ਪਟੀਸ਼ਨ ਤੇ ਜੋ ਹਾਈ ਕੋਰਟ ਦਾ ਰੁਖ ਕੀਤਾ ਗਿਆ ਹੈ?
ਬਿਲਕੁਲ, ਦੇਖੋ, ਜਦੋਂ ਤੋਂ ਖਡੂਰ ਸਾਹਿਬ ਤੋਂ amritpal singh ਨੇ ਚੁਣਾਵ ਲੜਨ ਦਾ ਐਲਾਨ ਕੀਤਾ, ਉਹਨਾਂ ਦਾ ਪਰਿਵਾਰ ਉੱਥੇ ਲਗਾਤਾਰ ਚੋਣ ਪ੍ਰਚਾਰ ਵੀ ਕਰ ਰਿਹਾ ਔਰ ਹਾਈ ਕੋਰਟ ਵਿੱਚ ਪਟੀਸ਼ਨ ਪਾਈ ਹੈ। ਹੁਣ ਨੋਮੀਨੇਸ਼ਨ ਕਿਉਂਕਿ ਫਾਈਲ ਹੋਣੇ ਹੈ ਔਰ ਉਸ ਤੋਂ ਬਾਅਦ ਹੀ ਬੰਦਾ ਚੋਣ ਲੜ ਸਕੇਗਾ, ਤਾਂ ਇਸੇ ਵੀ ਕਰਕੇ ਹਾਈ ਕੋਰਟ ਤੇ ਪਟੀਸ਼ਨ ਪਾਈ ਹੈ, ਰਿਕੁਐਸਟ ਕੀਤੀ ਗਈ ਹੈ ਕਿ ਜਾਂ ਤਾਂ ਰਿਹਾ ਕੀਤਾ ਜਾਵੇ ਪੰਜ ਸੱਤ ਦਿਨ ਲਈ ਜਾਂ ਫਿਰ ਜੇਲ੍ਹ ਤੋਂ ਹੀ ਚੁਣਾਵ ਆਯੋਗ ਜਿਹੜਾ ਹੈਗਾ, ਇਲੈਕਸ਼ਨ ਕਮਿਸ਼ਨ ਹੈਗਾ, ਉਹ ਉਹਨਾਂ ਦੇ ਨੋਮੀਨੇਸ਼ਨ ਦੇ ਪ੍ਰੋਸੀਜਰ ਨੂੰ ਪੂਰਾ ਕਰੇ।
ਹੂੰ
ਇਹ ਦੋ ਚੀਜ਼ਾਂ ਕਹੀਆਂ ਗਈਆਂ ਨੇ ਕਿਉਂਕਿ ਉਹਨਾਂ ਦੇ ਐਡਵੋਕੇਟ ਨੇ ਉਹ ਇਸ ਟਾਈਮ ਡਿਬਰੂਗੜ੍ਹ ਜੇਲ੍ਹ ਹੀ ਗਏ ਹੋਏ ਨੇ ਔਰ ਸਾਰੀ ਫਾਰਮੈਲਿਟੀ ਜਿਹੜੇ ਹੈਗੇ ਨੇ, ਕਿਉਂਕਿ ਇਹਦੇ ਵਿੱਚ ਵੀ ਫਾਰਮੈਲਿਟੀ ਹੁੰਦੀਆਂ ਨੇ, ਖਾਤਾ ਖੁਲਵਾਉਣਾ ਪੈਂਦਾ ਹੈ, ਸਾਈਨ ਕਈ ਜਗ੍ਹਾ ਕਰਨੇ ਪੈਂਦੇ ਨੇ, ਫੋਟੋਗ੍ਰਾਫਸ ਲੱਗਦੀਆਂ ਨੇ, ਤਾਂ ਉਹ ਮੰਗ ਕੀਤੀ ਗਈ ਹੈ ਕਿ ਜਾਂ ਤਾਂ ਉਹਨੂੰ ਰਿਹਾ ਕੀਤਾ ਜਾਵੇ ਪੰਜ ਸੱਤ ਦਿਨ ਲਈ ਜਾਂ ਫਿਰ ਡਿਬਰੂਗੜ੍ਹ ਜੇਲ੍ਹ ਤੋਂ ਹੀ ਚੋਣ ਆਯੋਗ ਜਿਹੜਾ ਹੈਗਾ ਉਹ ਇਦਾਂ ਦੇ ਪ੍ਰੋਸੀਜਰ ਇੰਤਜ਼ਾਮ ਕਰੇ ਕਿ ਉੱਥੋਂ ਆਪਣਾ ਨੋਮੀਨੇਸ਼ਨ ਫਾਈਲ ਕਰ ਸਕਣ।
ਜੀ ਹੂੰ ਜੀ
ਹੁਣ ਦੇਖਣਾ ਹੋਏਗਾ ਸੁਣਵਾਈ ਹੋਏਗੀ, ਹਾਈ ਕੋਰਟ ਦਾ ਰੁਖ ਕੀ ਰਹਿੰਦਾ ਹੈ।
ਜੀ ਠੀਕ ਹੈ ਉਮੇਸ਼, ਧੰਨਵਾਦ ਹੈ ਤਮਾਮ ਜਾਣਕਾਰੀ ਲਈ। ਤਾਂ ਦੇਖਣਾ ਹੋਏਗਾ, ਬੇਹੱਦ ਅਹਿਮ ਹੈ ਔਰ ਇੱਥੇ ਮੁਕਾਬਲਾ ਦੱਸ ਦਈਏ ਕਿ ਕਾਫੀ ਕੜਾ ਹੈ, ਪੰਥਕ ਸੀਟ ਹੈ ਖਡੂਰ ਸਾਹਿਬ ਦੀ ਔਰ ਅੱਜ ਅੰਮ੍ਰਿਤਪਾਲ ਦੀ ਇਸ ਪਟੀਸ਼ਨ ਤੇ ਸੁਣਵਾਈ ਹੋਏਗੀ।
ਤਾਂ ਅੱਜ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਨਾਮਜ਼ਦਗੀਆਂ ਭਰੀਆਂ ਜਾਣਗੀਆਂ। ਆਮ ਆਦਮੀ ਪਾਰਟੀ ਦੇ ਪੰਜ ਉਮੀਦਵਾਰ ਅੱਜ ਕਾਗਜ਼ ਭਰਨਗੇ। ਗੁਰਮੀਤ ਖੁੱਡੀਆਂ, ਡਾਕਟਰ ਚੱਬੇਵਾਲ, ਕਾਕਾ ਬਰਾੜ ਨਾਮਜ਼ਦਗੀ ਦਾਖਲ ਕਰਨਗੇ। ਕਾਂਗਰਸ ਦੇ ਛੇ ਉਮੀਦਵਾਰ ਦੱਸਦੇ ਕਿ ਅੱਜ ਪਰਚਾ ਭਰਨਗੇ ਔਰ ਚਰਨਜੀਤ ਚੰਨੀ, ਸੁਖਜਿੰਦਰ ਰੰਧਾਵਾ, ਡਾਕਟਰ ਅਮਰ ਸਿੰਘ ਦੇ ਵੱਲੋਂ ਨੋਮੀਨੇਸ਼ਨ ਫਾਈਲ ਕੀਤਾ ਜਾਏਗਾ। ਪੰਜਾਬ ਬੀਜੇਪੀ ਦੇ ਛੇ ਕੈਂਡੀਡੇਟਾਂ ਦੇ ਵੱਲੋਂ ਨਾਮਜ਼ਦਗੀ ਭਰੀ ਜਾਣੀ ਹੈ। ਰਵਨੀਤ ਬਿੱਟੂ, ਦਿਨੇਸ਼ ਬੱਬੂ, ਸੁਸ਼ੀਲ ਰਿੰਕੂ ਕਾਗਜ਼ ਭਰਨਗੇ। ਤਰਨਜੀਤ ਸੰਧੂ ਦੀ ਨਾਮਜ਼ਦਗੀ ਦੇ ਮੌਕੇ ਵਿਦੇਸ਼ ਮੰਤਰੀ ਜੈ ਸ਼ੰਕਰ ਮੌਜੂਦ ਰਹਿਣਗੇ। ਸ਼੍ਰੋਮਣੀ ਅਕਾਲੀ ਦਲ ਦੇ ਚਾਰ ਉਮੀਦਵਾਰ ਕਾਗਜ਼ ਦਾਖਲ ਕਰਨਗੇ। ਐਨ ਕੇ ਸ਼ਰਮਾ, ਮਹਿੰਦਰ ਕੇਪੀ, ਅਨਿਲ ਜੋਸ਼ੀ ਦੇ ਵੱਲੋਂ ਨਾਮਜ਼ਦਗੀ ਭਰੀ ਜਾਏਗੀ। ਤਾਂ ਕੁੱਲ ਮਿਲਾ ਕੇ ਅੱਜ ਚੌਥਾ ਦਿਨ ਹੈ ਨਾਮਜ਼ਦਗੀਆਂ ਭਰਨ ਦੀ ਤਰੀਕ ਨੂੰ ਲੈ ਕੇ ਔਰ ਚੌਦਾਂ ਮਈ ਤੱਕ ਦੱਸ ਦਈਏ ਕਿ ਨਾਮਜ਼ਦਗੀਆਂ ਜਿਹੜੀਆਂ ਨੇ ਭਰੀਆਂ ਜਾ ਸਕਦੀਆਂ ਨੇ। ਉਸ ਤੋਂ ਬਾਅਦ ਵਾਪਸ ਲੈਣ ਦਾ ਸਮਾਂ ਹੈ ਔਰ ਵੀਹ ਮਈ ਤੱਕ ਵਾਪਸ ਲਈਆਂ ਜਾ ਸਕਦੀਆਂ ਨੇ। ਤਾਂ ਇੱਕ ਤਰੀਕ ਨੂੰ ਵੋਟਾਂ ਪੈਣੀਆਂ ਨੇ, ਇੱਕ ਜੂਨ ਨੂੰ VOTING ਹੋਏਗੀ, ਚਾਰ ਜੂਨ ਨੂੰ ਨਤੀਜੇ ਆਉਣਗੇ। ਤਾਂ ਹੁਣ ਨਾਮਜ਼ਦਗੀ ਦਾਖਲ ਨੂੰ ਲੈ ਕੇ ਅਸੀਂ ਵੇਖ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਪਹਿਲਾਂ ਇੱਕ ਸ਼ਕਤੀ ਪ੍ਰਦਰਸ਼ਨ ਸਾਰੇ ਉਮੀਦਵਾਰਾਂ ਦੀ ਕੋਸ਼ਿਸ਼ ਹੈ ਕੀਤਾ ਜਾਵੇ। ਤਾਂ ਜੇਕਰ ਨਾਵਾਂ ਦਾ ਜ਼ਿਕਰ ਕੀਤਾ ਜਾਵੇ ਤਾਂ ਦੱਸ ਦਈਏ ਕਿ ਗੁਰਮੀਤ ਸਿੰਘ ਖੁੱਡੀਆਂ ਆਮ ਆਦਮੀ ਪਾਰਟੀ ਤੋਂ ਅੱਜ ਨੋਮੀਨੇਸ਼ਨ ਦਾਖਲ ਕਰਨਗੇ ਔਰ ਬਠਿੰਡਾ ਤੋਂ ਚੋਣ ਮੈਦਾਨ ਦੇ ਵਿੱਚ ਨੇ। ਗੁਰਪ੍ਰੀਤ ਸਿੰਘ ਜੀਪੀ ਆਮ ਆਦਮੀ ਪਾਰਟੀ ਦੇ ਉਮੀਦਵਾਰ ਫਤਿਹਗੜ੍ਹ ਸਾਹਿਬ ਤੋਂ ਅੱਜ ਨੋਮੀਨੇਸ਼ਨ ਫਾਈਲ ਕਰਨਗੇ। ਜਗਦੀਪ ਸਿੰਘ ਕਾਕਾ ਬਰਾੜ ਫਿਰੋਜ਼ਪੁਰ ਤੋਂ ਉਮੀਦਵਾਰ ਨੇ ਆਮ ਆਦਮੀ ਪਾਰਟੀ ਦੇ। ਡਾਕਟਰ ਚੱਬੇਵਾਲ ਆਮ ਆਦਮੀ ਪਾਰਟੀ ਦੇ ਹੁਸ਼ਿਆਰਪੁਰ ਤੋਂ ਉਮੀਦਵਾਰ ਨੇ। ਮਲਵਿੰਦਰ ਸਿੰਘ ਕੰਗ ਅਨੰਦਪੁਰ ਸਾਹਿਬ ਤੋਂ। ਤਾਂ ਅੱਜ ਇਹ ਪੰਜ ਦੇ ਪੰਜ ਕੈਂਡੀਡੇਟ ਨੋਮੀਨੇਸ਼ਨ ਫਾਈਲ ਕਰਨਗੇ। ਬੀਜੇਪੀ ਦਾ ਜ਼ਿਕਰ ਕੀਤਾ ਜਾਏ ਤਾਂ ਤਰਨਜੀਤ ਸਿੰਘ ਸੰਧੂ ਬੀਜੇਪੀ ਦੇ ਉਮੀਦਵਾਰ ਅੰਮ੍ਰਿਤਸਰ ਤੋਂ ਜਿਹੜਾ ਹੈ ਉਹ ਚੋਣ ਪ੍ਰਚਾਰ ਕਰਨ ਤੋਂ ਬਾਅਦ, ਕਿਉਂਕਿ ਵਿਦੇਸ਼ ਮੰਤਰੀ ਜੈਸ਼ੰਕਰ ਰਹਿਣਗੇ ਉਹਨਾਂ ਦੇ ਨਾਲ, ਔਰ ਉਸ ਤੋਂ ਬਾਅਦ ਫਿਰ ਨੋਮੀਨੇਸ਼ਨ ਫਾਈਲ ਕਰਨਗੇ। ਰਵਨੀਤ ਬਿੱਟੂ ਲੁਧਿਆਣਾ ਤੋਂ ਬੀਜੇਪੀ ਦੇ ਉਮੀਦਵਾਰ ਨੋਮੀਨੇਸ਼ਨ ਫਾਈਲ ਕੀਤਾ ਜਾਏਗਾ ਔਰ ਬੀਜੇਪੀ ਦੇ ਜਿਹੜੇ ਇੰਚਾਰਜ ਨੇ ਵਿਜੇ ਰੂਪਾਨੀ ਉਹਨਾਂ ਦੇ ਨਾਲ ਮੌਜੂਦ ਰਹਿਣਗੇ। ਸੁਸ਼ੀਲ ਕੁਮਾਰ ਰਿੰਕੂ ਬੀਜੇਪੀ ਉਮੀਦਵਾਰ ਜਲੰਧਰ ਤੋਂ ਨੇ, ਉਹਨਾਂ ਦੇ ਵੱਲੋਂ ਨੋਮੀਨੇਸ਼ਨ ਫਾਈਲ ਕੀਤਾ ਜਾਏਗਾ ਔਰ ਉਹਨਾਂ ਦੇ ਨਾਲ ਗਜੇਂਦਰ ਸਿੰਘ ਸ਼ੇਖਾਵਤ ਮੌਜੂਦ ਰਹਿਣਗੇ। ਦਿਨੇਸ਼ ਸਿੰਘ ਬੱਬੂ ਗੁਰਦਾਸਪੁਰ ਤੋਂ ਉਮੀਦਵਾਰ ਨੇ ਬੀਜੇਪੀ ਦੇ, ਉਹਨਾਂ ਦੇ ਨਾਲ ਗਜੇਂਦਰ ਸਿੰਘ ਸ਼ੇਖਾਵਤ ਮੌਜੂਦ ਰਹਿਣਗੇ, ਨੋਮੀਨੇਸ਼ਨ ਫਾਈਲ ਹੋਏਗਾ। ਔਰ ਪਰਮਪਾਲ ਕੌਰ ਬੀਜੇਪੀ ਉਮੀਦਵਾਰ ਬਠਿੰਡਾ ਤੋਂ ਨੇ। ਖਡੂਰ ਸਾਹਿਬ ਮੰਨਾ ਜਿਹੜੇ ਨੇ ਮਨਜੀਤ ਸਿੰਘ ਮੰਨਾ, ਉਹਨਾਂ ਦੇ ਵੱਲੋਂ ਵੀ ਨੋਮੀਨੇਸ਼ਨ ਜਿਹੜਾ ਹੈ ਉਹ ਭਰਿਆ ਜਾਣਾ ਹੈ। ਕਾਂਗਰਸ ਦਾ ਜ਼ਿਕਰ ਕਰਾਂਗੇ। ਕਾਂਗਰਸ ਦੇ ਵਿੱਚ ਚਰਨਜੀਤ ਸਿੰਘ ਚੰਨੀ ਜਲੰਧਰ ਤੋਂ ਉਮੀਦਵਾਰ ਨੇ, ਤਾਂ ਉਹਨਾਂ ਦੇ ਵੱਲੋਂ ਨੋਮੀਨੇਸ਼ਨ ਫਾਈਲ ਕੀਤਾ ਜਾਏਗਾ। ਸੁਖਜਿੰਦਰ ਸਿੰਘ ਰੰਧਾਵਾ ਗੁਰਦਾਸਪੁਰ ਤੋਂ ਆਪਣਾ ਕਾਗਜ਼ ਭਰਨਗੇ। ਜਹੀਜੀਤ ਮਹਿੰਦਰ ਸਿੱਧੂ ਬਠਿੰਡਾ ਤੋਂ ਆਪਣਾ ਕਾਗਜ਼ ਦਾਖਲ ਕਰਨਗੇ। ਅਮਰ ਸਿੰਘ ਫਤਿਹਗੜ੍ਹ ਸਾਹਿਬ ਤੋਂ ਉਮੀਦਵਾਰ ਨੇ, ਤਾਂ ਉਹਨਾਂ ਦੇ ਵੱਲੋਂ ਨੋਮੀਨੇਸ਼ਨ ਭਰਿਆ ਜਾਏਗਾ। ਅਮਰਜੀਤ ਕੌਰ ਸਾਹੋਕੇ ਫਰੀਦਕੋਟ ਤੋਂ, ਤਾਂ ਉਹਨਾਂ ਦੇ ਵੱਲੋਂ ਕਾਗਜ਼ ਭਰੇ ਜਾਣਗੇ ਔਰ ਯਾਮਿਨੀ ਗੋਮਰ ਵੀ ਹੁਸ਼ਿਆਰਪੁਰ ਤੋਂ ਉਮੀਦਵਾਰ ਨੇ, ਤਾਂ ਇਹਨਾਂ ਦੇ ਵੱਲੋਂ ਵੀ ਨਾਮਜ਼ਦਗੀ ਭਰੀ ਜਾਏਗੀ। ਸ਼੍ਰੋਮਣੀ ਅਕਾਲੀ ਦਲ ਦਾ ਜ਼ਿਕਰ ਕਰਦੇ ਹਾਂ। ਐਨ ਕੇ ਸ਼ਰਮਾ ਪਟਿਆਲਾ ਤੋਂ ਉਮੀਦਵਾਰ ਨੇ, ਨੋਮੀਨੇਸ਼ਨ ਫਾਈਲ ਕਰਨਗੇ। ਮਹਿੰਦਰ ਸਿੰਘ ਕੇਪੀ ਜਲੰਧਰ ਤੋਂ ਨੇ ਔਰ ਅਨਿਲ ਜੋਸ਼ੀ ਅੰਮ੍ਰਿਤਸਰ, ਤਾਂ ਇਹਨਾਂ ਦੇ ਵੱਲੋਂ ਵੀ ਨੋਮੀਨੇਸ਼ਨ ਭਰਿਆ ਜਾਏਗਾ। ਰਾਜਵਿੰਦਰ ਸਿੰਘ ਫਰੀਦਕੋਟ ਤੋਂ ਉਮੀਦਵਾਰ ਨੇ, ਤਾਂ ਇਹ ਵੀ ਆਪਣਾ ਅੱਜ ਕਾਗਜ਼ ਦਾਖਲ ਕਰਨਗੇ।
ਤਾਂ ਅੱਜ ਅਰਵਿੰਦ ਕੇਜਰੀਵਾਲ ਦੀ ਪਟੀਸ਼ਨ ਤੇ ਫੈਸਲਾ ਆ ਸਕਦਾ ਹੈ, ਸੁਪਰੀਮ ਫੈਸਲਾ ਆ ਸਕਦਾ ਹੈ। ਅੰਤਰਿਮ ਜ਼ਮਾਨਤ ਨੂੰ ਲੈ ਕੇ ਦੱਸਦੀ ਕਿ ਸੁਪਰੀਮ ਕੋਰਟ ਫੈਸਲਾ ਸੁਣਾ ਸਕਦੀ ਹੈ ਔਰ ਬੇਹੱਦ ਅਹਿਮ ਹੈ। ਨਜ਼ਰਾਂ ਜਿਹੜੀਆਂ ਨੇ ਟਿਕੀਆਂ ਹੋਈਆਂ ਨੇ ਕਿ ਆਖਰਕਾਰ ਕੀ ਕੁਝ ਫੈਸਲਾ ਹੋਏਗਾ। ਪਰ ਈਡੀ ਨੇ ਜ਼ਮਾਨਤ ਦੇ ਵਿਰੋਧ ਦੇ ਵਿੱਚ ਸੁਪਰੀਮ ਕੋਰਟ 'ਚ ਦੱਸਦੀ ਕਿ ਹਲਫਨਾਮਾ ਦਾਖਲ ਕੀਤਾ ਹੋਇਆ ਹੈ। ਉਹਨਾਂ ਕਿਹਾ ਕਿ ਚੋਣ ਪ੍ਰਚਾਰ ਮੌਲਿਕ, ਸੰਵਿਧਾਨਿਕ ਜਾਂ ਫਿਰ ਕਾਨੂੰਨੀ ਅਧਿਕਾਰ ਨਹੀਂ ਹੈ। ਤਾਂ ਈਡੀ ਦੇ ਵੱਲੋਂ ਇਹ ਕਿਹਾ ਗਿਆ ਹੈ ਹਲਫਨਾਮਾ ਦਾਖਲ ਕਰਕੇ। ਤਾਂ ਕੁੱਲ ਮਿਲਾ ਕੇ ਜੋ ਪਿਛਲੀ ਸੁਣਵਾਈ ਦੇ ਦੌਰਾਨ ਬਹਿਸ ਹੋਈ ਸੀ, ਤਾਂ ਉਸ ਦੇ ਵਿੱਚ ਈਡੀ ਨੂੰ ਸਵਾਲ ਕੀਤੇ ਗਏ ਸੀ ਸੁਪਰੀਮ ਕੋਰਟ ਦੇ ਵੱਲੋਂ। ਉਹਨਾਂ ਨੇ ਕਿਹਾ ਸੀ ਕਿ ਇਹਨਾਂ ਨੂੰ ਆਮ ਦਿਨਾਂ ਦੇ ਵਾਂਗ ਨਾ ਲਿਆ ਜਾਵੇ, ਇਹ ਚੁਣਾਵੀ ਦਿਨ ਨੇ, ਤਾਂ ਇਸ ਦੇ ਵਿੱਚ ਸੋਚਿਆ ਜਾ ਸਕਦਾ ਹੈ ਜ਼ਮਾਨਤ ਦੇ ਲਈ। ਤਾਂ ਕੁੱਲ ਮਿਲਾ ਕੇ ਉਹਨਾਂ ਨੇ ਵੀ ਕਿਹਾ ਸੀ ਕਿ ਇਹ ਸੀਐਮ ਦੇ ਅਹੁਦੇ ਤੇ ਨੇ, ਤਾਂ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਸੁਭਾਵਿਕ ਤੌਰ ਤੇ ਕਾਊਂਟ ਹੋਣਗੀਆਂ। ਦੇਖਣਾ ਹੋਏਗਾ ਕਿ ਕੁਝ ਫੈਸਲਾ ਆਉਂਦਾ ਹੈ। ਉਧਰ ਇਲੈਕਸ਼ਨ ਕਮਿਸ਼ਨ ਨੇ ਪੰਜਾਬ ਦੇ ਡੀਸੀਜ਼ ਅਤੇ ਐਸਐਸਪੀਜ਼ ਨੂੰ ਨਿਰਦੇਸ਼ ਜਾਰੀ ਕੀਤੇ ਨੇ। ਕਿਸਾਨ ਬਿਨਾਂ ਇਜਾਜ਼ਤ ਇਕੱਠੇ ਹੋ ਰਹੇ ਨੇ, ਇਲੈਕਸ਼ਨ ਕਮਿਸ਼ਨ ਨੇ ਕਿਹਾ ਹੈ। ਉਮੀਦਵਾਰਾਂ ਨੂੰ ਪ੍ਰਚਾਰ ਕਰਨ ਤੋਂ ਰੋਕਣ ਦੀ ਕੋਸ਼ਿਸ਼ ਹੋ ਰਹੀ ਹੈ, ਇਲੈਕਸ਼ਨ ਕਮਿਸ਼ਨ ਨੇ ਇਹ ਵੀ ਕਿਹਾ। ਤਾਂ ਉਮੀਦਵਾਰਾਂ ਦੇ ਲਈ ਲੈਵਲ ਪਲੇਇੰਗ ਫੀਲਡ ਜ਼ਰੂਰੀ ਹੈ, ਤਾਂ ਉਮੀਦਵਾਰਾਂ ਦੀ ਸੁਰੱਖਿਆ ਯਕੀਨੀ ਕੀਤੀ ਜਾਵੇ। ਇਲੈਕਸ਼ਨ ਕਮਿਸ਼ਨ ਨੇ ਦਿਸ਼ਾ ਨਿਰਦੇਸ਼ ਦਿੱਤੇ ਨੇ, ਦਿਸ਼ਾ ਨਿਰਦੇਸ਼ਾਂ ਦੀ ਇੰਨ ਬਿਨ ਪਾਲਣਾ ਹੋਵੇ। ਇਲੈਕਸ਼ਨ ਕਮਿਸ਼ਨ ਦੀ ਕਿਸਾਨ ਜਥੇਬੰਦੀਆਂ ਨੂੰ ਅਪੀਲ ਸਾਹਮਣੇ ਆਈ ਹੈ। ਉਹਨਾਂ ਕਿਹਾ ਕਿ ਉਮੀਦਵਾਰਾਂ ਦੀ ਪ੍ਰਚਾਰ ਮੁਹਿੰਮ 'ਚ ਵਿਘਨ ਪਾਉਣ ਦੀ ਜਿਹੜੀ ਹੈ ਉਹ ਨਾ ਕੋਸ਼ਿਸ਼ ਹੋਵੇ। ਤਾਂ ਕਿਸਾਨਾਂ ਦੇ ਵੱਲੋਂ ਬੀਜੇਪੀ ਉਮੀਦਵਾਰਾਂ ਦਾ ਦੱਸਦੀ ਕਿ ਵਿਰੋਧ ਹੋ ਰਿਹਾ ਹੈ। ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਵੀ ਕਿਸਾਨ ਸਵਾਲ ਕਰ ਰਹੇ ਨੇ ਔਰ ਇਸੇ ਦੇ ਵਿਚਾਲੇ ਜਦੋਂ ਰੁਖ ਕੀਤਾ ਜਾਂਦਾ ਹੈ ਬੀਜੇਪੀ ਦੇ ਸੀਨੀਅਰ ਆਗੂਆਂ ਦਾ ਇਲੈਕਸ਼ਨ ਕਮਿਸ਼ਨ ਦੇ ਵੱਲ, ਤਾਂ ਉਸ ਤੋਂ ਬਾਅਦ ਹੁਣ ਇਹ ਪੁੱਛਿਆ ਗਿਆ ਹੈ, ਕਿਹਾ ਗਿਆ ਹੈ ਔਰ ਨਾਲ ਹੀ ਇਹ ਵੀ ਜ਼ਿਕਰਯੋਗ ਹੈ ਕਿ ਕਿਸਾਨ ਜਿਹੜੇ ਨੇ, ਕਿਸਾਨ ਆਗੂ ਜਿਹੜੇ ਨੇ, ਉਹ ਵੀ ਮੁਲਾਕਾਤ ਕਰਕੇ ਆਏ ਸਨ ਇਲੈਕਸ਼ਨ ਕਮਿਸ਼ਨ ਦੇ ਨਾਲ। ਉਮੀਦਵਾਰਾਂ ਨੂੰ ਪ੍ਰਚਾਰ ਕਰਨ ਤੋਂ ਰੋਕਣ ਦੀ ਕੋਸ਼ਿਸ਼ ਹੋ ਰਹੀ ਹੈ, ਇਲੈਕਸ਼ਨ ਕਮਿਸ਼ਨ ਨੇ ਇਹ ਕਿਹਾ ਹੈ।
ਕਰਦੇ ਜ਼ਿਆਦਾ
ਫੰਡ ਕਰੋੜ ਰੁਪਏ ਦੇ ਕੇ ਤਾਂ ਆਏ ਨੇ।
ਨਹੀਂ ਅਜੇ ਗਿਆ ਜੀ।
ਮੁੱਖ ਮੰਤਰੀ ਸਾਹਿਬ ਆਪ ਨਹੀਂ ਜੀ, ਦੇਖੋ ਘਰੇ ਚੈੱਕ ਦੇ ਕੇ ਆਏ ਆ, ਮਤਲਬ
ਨਹੀਂ ਜੀ, ਮੈਨੂੰ ਪਤਾ, ਮੈਂ ਨਾ ਆ ਵੀਡੀਓ ਕੋਈ ਹੈ ਮੇਰੇ ਕੋਲ, ਸੁਬਾਹ ਹੀ ਆਈ ਹੈ।
ਕੋਈ ਗੱਲ ਨਹੀਂ, ਅਸੀਂ ਇਹ ਪਤਾ ਕਰਵਾ
ਕੋਈ ਨਹੀਂ, ਹੋ ਜੂਗਾ ਜੇ ਹੋਗਾ ਤਾਂ।
ਤੇ ਇੱਕ ਨਾ ਜਿਹੜੇ ਸਾਡੇ ਟਰੈਕਟਰ ਤੋੜੇ ਆ, ਇੱਕੀ ਬਾਈ ਟਰੈਕਟਰ, ਅਜੇ ਤਾਈਂ ਸਰਕਾਰ ਨੇ ਕੁਛ ਨਹੀਂ ਕਰਿਆ, ਉਹਨਾਂ ਦੇ ਪਰਚਾ ਦਰਜ ਕਰਦੇ ਜ਼ਿਆਦਾ ਵੀ ਜਿਹੜੇ ਟਰੈਕਟਰ ਦੀ ਭੰਨ ਤੋੜ ਹੋਈ।
ਹਾਂਜੀ ਹਾਂਜੀ,
ਆਹ ਮੰਗ ਸਾਡੇ।
ਕੋਈ ਗੱਲ ਨਹੀਂ।
ਕੋਈ ਨਹੀਂ ਜੀ, ਕੋਈ ਨਹੀਂ, ਕਰਵਾ ਦਾਂਗੇ,
ਦੂਸਰੀ
ਇੱਕ
ਕਰਵਾ ਦਾਂਗੇ।
ਇੱਕ ਜੀ ਗੰਨਾ ਮਿਲ ਦਾ ਤੁਸੀਂ ਕਿਹਾ ਸੀਗਾ।
ਹੋਰ ਆਈ
ਚਿੱਟਾ ਨਸ਼ਾ ਫੜਾ ਛੇ ਸੌ ਕਰੋੜ ਦਾ ਰਿਕਾਰਡ ਪੰਜਾਬ ਦੇ ਵਿੱਚ। ਦੇਖੋ ਜਿਹੜਾ ਸਰਕਾਰ ਕਰ ਸਕਦੀ, ਕੱਲ ਰਿਪੋਰਟ ਆਈ ਹੈ, ਛੇ ਸੌ ਕਰੋੜ ਰੁਪਏ ਦਾ ਆਪਾਂ ਨਸ਼ਾ ਫੜਿਆ ਦੋ ਸਾਲਾਂ ਦੇ।
ਤੁਸੀਂ ਬੰਦੇ ਭੇਜੋ, ਵੇਖ ਲਓ ਸਰਿੰਜਾਂ ਭਰ ਕੇ ਰੱਖੀਆਂ।
ਦਾ ਕਰ ਦੇਣੀ ਆ। ਤੇ ਉਧਰ ਕਰਮਜੀਤ ਨੂੰ ਪੈ ਗਏ ਸੀਗੇ।
ਸਾਨੂੰ ਭਾਅ ਆਇਆ ਅੱਜ ਤੱਕ ਅਸੀਂ।
ਅੱਗੇ ਵਧਾਂਗੇ ਤਾਂ ਚੋਣ ਕਮਿਸ਼ਨ ਦੇ ਨਾਲ ਕਿਸਾਨ ਆਗੂਆਂ ਨੇ ਮੁਲਾਕਾਤ ਕੀਤੀ ਹੈ। ਬਲਬੀਰ ਸਿੰਘ ਰਾਜੇਵਾਲ ਦੀ ਅਗਵਾਈ ਦੇ ਵਿੱਚ ਵਫਦ ਮਿਲਿਆ ਹੈ। ਪ੍ਰਦਰਸ਼ਨਕਾਰੀ ਕਿਸਾਨਾਂ ਦੇ ਖਿਲਾਫ ਪੁਲਿਸ ਐਕਸ਼ਨ ਦਾ ਵਿਰੋਧ ਕੀਤਾ ਗਿਆ ਹੈ। ਕਿਸਾਨ ਸਿਰਫ ਸਵਾਲ ਪੁੱਛ ਰਹੇ ਨੇ। ਕਿਸਾਨ ਲੀਡਰਾਂ ਨੇ ਕਿਹਾ ਹੈ ਕਿਸਾਨ ਨਹੀਂ, ਸਿਆਸੀ ਆਗੂ ਮਾਹੌਲ ਖਰਾਬ ਕਰਦੇ ਨੇ। ਕਿਸਾਨ ਲੋਕਤੰਤਰੀ ਤਰੀਕੇ ਦੇ ਨਾਲ ਸਵਾਲ ਕਰਦੇ ਨੇ ਤਾਂ ਬੀਜੇਪੀ ਲੀਡਰ ਕਿਸਾਨ ਆਗੂਆਂ ਦੇ ਤੇ ਗਲਤ ਇਲਜ਼ਾਮ ਲਗਾ ਰਹੇ ਨੇ। ਸਿਆਸੀ ਲੀਡਰ ਆਪਣੇ ਨਾਲ ਗੁੰਡੇ ਲੈ ਕੇ ਚੱਲ ਰਹੇ ਨੇ। ਇਸ ਕਿਸਮ ਦੇ ਨਾਲ ਇਹ ਸਾਰੀ ਮੰਗ ਜਿਹੜੀ ਹੈ ਉਹ ਰੱਖੀ ਗਈ ਹੈ। ਤਾਂ ਕੁੱਲ ਮਿਲਾ ਕੇ ਇਹ ਕਿਹਾ ਗਿਆ ਹੈ ਕਿ ਜੋ ਸਵਾਲ ਕੀਤੇ ਜਾ ਰਹੇ ਨੇ ਉਹ ਬਿਲਕੁਲ ਸਹੀ ਲਹਿਜ਼ੇ ਦੇ ਵਿੱਚ ਕੀਤੇ ਜਾ ਰਹੇ ਨੇ, ਪਰ ਜਾਣਬੁੱਝ ਕੇ ਮਾਹੌਲ ਖਰਾਬ ਕੀਤਾ ਜਾ ਰਿਹਾ ਹੈ।
ਤੇ ਇੱਕ ਬੀਜੇਪੀ ਦਾ ਡੈਲੀਗੇਸ਼ਨ ਆ ਕੇ ਮੁੱਖ ਚੋਣ ਕਮਿਸ਼ਨਰ ਨੂੰ ਮਿਲਿਆ। ਉਹਨਾਂ ਨੇ ਇਸ ਤਰ੍ਹਾਂ ਦੀ ਤਸਵੀਰ ਪੇਸ਼ ਕੀਤੀ ਹੈ ਜਿਵੇਂ ਉਹਨਾਂ ਨੂੰ ਕੋਈ ਇਲੈਕਸ਼ਨ ਦੀ ਮੁਹਿੰਮ ਚਲਾਉਣ ਨਹੀਂ ਦਿੰਦਾ। ਅਸੀਂ ਇਹਨਾਂ ਨੂੰ ਕਿਹਾ ਵੀ ਸਾਡਾ ਇਹ ਕੋਈ ਮਨਸ਼ਾ ਨਹੀਂ, ਅਸੀਂ ਜਦੋਂ ਆਪਣੇ ਨੁਮਾਇੰਦੇ ਚੁਣਨੇ ਆ, ਪਹਿਲੀ ਵਾਰੀ ਹੋਇਆ, ਸਾਡਾ ਡੈਮੋਕ੍ਰੈਟਿਕ ਰਾਈਟ ਹੈ ਵੀ ਅਸੀਂ ਉਹਨਾਂ ਤੇ ਸਵਾਲ ਕਰੀਏ, ਪਿਛੋਕੜ ਤੁਹਾਡਾ ਕੀ ਹੈ, ਅੱਗੇ ਤੁਸੀਂ ਕੀ ਕਰੋਗੇ, ਜੋ ਕੁਝ ਤੁਸੀਂ ਸਾਡੇ ਨਾਲ ਕਰਦੇ ਰਹੇ ਹੋ ਕੀ ਇਸੇ ਤਰ੍ਹਾਂ ਕਰੋਗੇ ਜਿੱਦਾਂ ਦਾ ਤੁਹਾਡਾ ਬਿਹੇਵੀਅਰ ਹੈ। ਤੇ ਅਸੀਂ ਇਹਨੂੰ ਇਹਨਾਂ ਦੇ ਧਿਆਨ 'ਚ ਲਿਆਂਦਾ ਵੀ ਅਸਲੀਅਤ ਇਹ ਹੈ ਵੀ ਉਹ ਨਾਲ ਪੁਲਿਸ ਫੋਰਸ ਬਹੁਤ ਵੱਡੀ ਗਿਣਤੀ 'ਚ ਲੈ ਕੇ ਤੁਰਦੇ ਆ ਤੇ ਨਾਲ ਉਹਨਾਂ ਦੇ ਜਿਹੜਾ ਖਰੂਦੀ ਕਿਸਮ ਦਾ ਜਿਹੜਾ ਉਹਨਾਂ ਦਾ ਹੈਗਾ ਅਮਲਾ ਫੈਲਾ ਉਹ ਤੁਰਦਾ ਹੈ। ਜੇ ਅੱਗੇ ਹੋ ਕੇ ਲੋਕ ਨਾ ਘੇਰ ਘੇਰ ਕੇ ਸਵਾਲ ਕਰਨ ਤਾਂ ਉਹ ਖੜਦੇ ਹੀ ਨਹੀਂ, ਮਿੱਟੀ ਪਾ ਕੇ ਲੋਕਾਂ ਦੇ ਉੱਤੇ ਸਵਾਲਾਂ ਤੋਂ ਬਚਦੇ ਐ। ਲੋਕਾਂ ਦਾ ਲੋਕ ਅਧਿਕਾਰ ਹੈ, ਲੋਕ ਸਵਾਲ ਕਰਨ, ਪੁੱਛ ਸਕਦੇ ਆ ਉਹਨਾਂ ਨੂੰ ਆਪਣਾ ਨੂੰ। ਇਹ ਪਹਿਲੀ ਵਾਰੀ ਹੋ ਰਿਹਾ, ਇਹ ਦੇਸ਼ ਦੀ ਡੈਮੋਕ੍ਰੇਸੀ ਦੇ ਹਿੱਤ 'ਚ ਹੈ ਵੀ ਲੋਕੀ ਸਵਾਲ ਕਰਨ ਲੱਗੇ। ਅੱਜ ਤੱਕ ਕਦੀ ਨਹੀਂ ਸੀ ਹੋਇਆ। ਹੁਣ ਤੱਕ ਤਾਂ ਲੋਕੀ ਹੱਥ ਬੰਨ੍ਹ ਕੇ ਖੜਦੇ ਹੁੰਦੇ ਸੀ ਅੱਗੇ ਇਹਨਾਂ ਦੇ ਜਦੋਂ ਨੁਮਾਇੰਦੇ ਆਉਂਦੇ ਸੀ, ਤੇ ਜਦੋਂ ਰਾਜ ਭਾਗ ਮਿਲ ਗਿਆ ਫਿਰ ਪੰਜ ਸਾਲ ਲੋਕਾਂ ਤੇ ਚੰਮਦੀਆਂ ਚਲਾਉਂਦੇ ਸੀ। ਅਸੀਂ ਇਹਨਾਂ ਨੂੰ ਕਿਹਾ ਅਸੀਂ ਯਕੀਨ ਦਿਵਾਉਣ ਆਏ ਹਾਂ, ਅਸੀਂ ਪੂਰੀ ਤਰ੍ਹਾਂ ਪੀਸਫੁਲ ਰਹਾਂਗੇ, ਸਾਡਾ ਕਿਸੇ ਨੂੰ ਕੋਈ ਏਦਾਂ ਖੱਜਲ ਖੁਆਰ ਕਰਨ ਦਾ ਕੋਈ ਮਨਸ਼ਾ ਨਹੀਂ, ਪਰ ਇਹ ਵੀ ਰੋਕੋ ਵੀ ਜੇ ਚੀਫ ਮਿਨਿਸਟਰ ਜਾਂਦਾ ਹੈ ਉੱਥੇ ਕਿਸਾਨਾਂ ਨੂੰ ਸਾਰੀ ਦਿਹਾੜੀ ਫੜ ਕੇ ਥਾਣਿਆਂ 'ਚ ਬੰਦ ਕਰਕੇ ਬਿਠਾ ਦਿੰਦੇ ਨੇ, ਸ਼ਾਮ ਨੂੰ ਉਹਨਾਂ ਨੂੰ ਛੱਡ ਦਿੰਦੇ ਨੇ, ਤੇ ਸਾਡੇ ਜਿਹੜੇ ਡੈਮੋਕ੍ਰੈਟਿਕ ਰਾਈਟਸ ਨੇ ਉਹਨਾਂ ਤੇ ਛਾਪਾ ਨਾ ਮਾਰੋ, ਉਹ ਵੀ ਰੋਕੋ। ਅਸੀਂ ਪੀਸ, ਸਾਡੀ ਸਟੇਟ ਹੈ, ਇਹਨੂੰ ਪੀਸਫੁਲ ਰੱਖਣ ਦੀ ਅਸੀਂ ਤੁਹਾਨੂੰ ਗਰੰਟੀ ਦਿੰਦੇ ਹਾਂ। ਜੇ ਕੋਈ ਗੜਬੜ ਹੋਏਗੀ ਤਾਂ ਇਹਨਾਂ ਦੇ ਪਾਰਟ ਤੇ ਹੋਏਗੀ, ਸਾਡੇ ਪਾਰਟ ਤੇ ਨਹੀਂ ਹੋਏਗੀ।
ਤਾਂ ਉਧਰ ਕਿਸਾਨਾਂ ਤੇ ਰਵਨੀਤ ਬਿੱਟੂ ਨੇ ਵੱਡਾ ਬਿਆਨ ਦਿੱਤਾ। ਉਹਨਾਂ ਕਿਹਾ ਕਿ ਮੈਨੂੰ ਘੇਰਨ ਦੀ ਹਾਲੇ ਤੱਕ ਕਿਸੇ ਦੇ ਕੋਲ ਹਿੰਮਤ ਨਹੀਂ ਹੈ। ਰਵਨੀਤ ਬਿੱਟੂ ਇਹ ਕਹਿ ਰਹੇ ਨੇ। ਕਿਸਾਨਾਂ ਦੇ ਵਿਰੋਧ ਬਾਰੇ ਬਿੱਟੂ ਨੂੰ ਸਵਾਲ ਕੀਤਾ ਗਿਆ ਸੀ ਤਾਂ ਬੀਜੇਪੀ ਲੀਡਰਾਂ ਦਾ ਕਿਸਾਨ ਵਿਰੋਧ ਕਰ ਰਹੇ ਨੇ, ਤਾਂ ਬਿੱਟੂ ਨੂੰ ਵੀ ਕਿਸਾਨਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪਿਆ ਸੀ, ਤਾਂ ਕਿਸਾਨਾਂ ਦੇ ਵਿਰੋਧ ਕਰਕੇ ਪ੍ਰੋਗਰਾਮ ਰੱਦ ਕਰਨਾ ਪਿਆ ਸੀ ਔਰ ਹੁਣ ਬਿੱਟੂ ਦਾ ਇਹ ਬਿਆਨ ਆਇਆ ਹੈ। ਉਹਨਾਂ ਨੇ ਕਿਹਾ ਕਿ ਮੈਨੂੰ ਘੇਰਨ ਦੀ ਕਿਸੇ 'ਚ ਹਿੰਮਤ ਨਹੀਂ ਹੈ।
ਅਕਾਲੀ ਦਲ ਕਹਿ ਰਿਹਾ ਕਿ ਪਿੰਡਾਂ 'ਚ ਹੁਣ ਇਹਨਾਂ ਨੂੰ ਕਿਸਾਨ ਘੇਰ ਰਹੇ ਨੇ।
ਉਹ 'ਚ ਤਾਂ ਕੋਈ ਸ਼ੱਕ ਹੀ ਨਹੀਂ, ਉਹ ਤਾਂ ਤੁਸੀਂ ਦੇਖ ਹੀ ਰਹੇ ਹੋ ਟੈਲੀਵਿਜ਼ਨਾਂ ਤੇ।
ਤੁਹਾਨੂੰ ਵੀ ਕੱਲ੍ਹ ਘੇਰਿਆ, ਕੀ ਕਹਿਣਾ ਚਾਹੋਗੇ?
ਨਹੀਂ, ਮੈਨੂੰ ਘੇਰਨ ਦੀ ਹਜੇ ਇੰਨੀ ਕਿਸੇ 'ਚ ਹਜੇ ਤਾਕਤ ਨਹੀਂ ਗੀ ਵੀ ਮੈਨੂੰ ਕੋਈ ਘੇਰ ਲੇ।
ਉਧਰ ਸੀਐਮ ਮਾਨ ਨੇ ਚੋਣ ਪ੍ਰਚਾਰ ਦੇ ਵਿੱਚ ਤਾਕਤ ਝੋਕੀ ਹੋਈ ਹੈ। ਜਗਰਾਉਂ ਅਤੇ ਸ਼ਾਹਕੋਟ ਦੇ ਵਿੱਚ ਰੋਡ ਸ਼ੋਅ ਕੀਤਾ ਗਿਆ। ਪਾਰਟੀ ਉਮੀਦਵਾਰ ਪੱਪੀ ਪ੍ਰਾਸ਼ਰ ਤੇ ਪਵਨ ਟੀਨੂ ਦੇ ਲਈ ਸਮਰਥਨ ਜੁਟਾਇਆ ਗਿਆ ਹੈ। ਕਾਂਗਰਸ ਤੇ ਸੀਐਮ ਮਾਨ ਦਾ ਵੱਡਾ ਹਮਲਾ ਸਾਹਮਣੇ ਆਇਆ ਕਿ ਇੱਕ ਦੂਜੇ ਨੂੰ ਹੀ ਹਰਾਉਣ ਲੱਗੇ ਨੇ। ਸੀਐਮ ਨੇ ਕਿਹਾ ਹੈ ਬਾਜਵਾ ਲੁਧਿਆਣੇ ਵੜਿੰਗ ਨੂੰ ਹਰਾਉਣ ਦੇ ਲਈ ਲਿਆਏ ਨੇ ਔਰ ਰਾਜੇ ਵੜਿੰਗ ਨੂੰ ਬਾਜਵਾ ਹੱਥੀਂ ਹਰਾਉਣਾ ਚਾਹੁੰਦੇ ਨੇ, ਤਾਂ ਵੜਿੰਗ ਨੂੰ ਹਰਾਉਣ ਦੇ ਲਈ ਬਾਜਵਾ ਲੁਧਿਆਣੇ ਕੋਠੀ ਲੈਣਗੇ। ਸੀਐਮ ਨੇ ਵੀ ਕਿਹਾ ਕਿ ਮੁੱਖ ਮੰਤਰੀ ਮਾਨ, ਦੱਸਦੇ ਕਿ ਜਲੰਧਰ ਦੇ ਵਿੱਚ ਲੁਧਿਆਣਾ ਤੋਂ ਪਾਰਟੀ ਉਮੀਦਵਾਰ ਅਸ਼ੋਕ ਪ੍ਰਾਸ਼ਰ ਪੱਪੀ ਦੇ ਲਈ ਰੋਡ ਸ਼ੋਅ ਕਰ ਰਹੇ ਸਨ। ਇਸ ਦੌਰਾਨ ਉਹਨਾਂ ਰਾਜਾ ਵੜਿੰਗ ਦੇ ਨਾਲ ਰਵਨੀਤ ਬਿੱਟੂ ਤੇ ਵੀ ਨਿਸ਼ਾਨਾ ਸਾਧਿਆ ਹੈ। ਤਾਂ ਦੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਲੁਧਿਆਣਾ ਸੀਟ ਹੈ, ਇੱਕ ਜਲੰਧਰ ਸੀਟ ਜਿੱਥੇ ਪ੍ਰਚਾਰ ਕੀਤਾ ਗਿਆ, ਜਗਰਾਉਂ ਅਤੇ ਸ਼ਾਹਕੋਟ।
ਕਾਂਗਰਸ ਵਾਲਿਆਂ ਦੀ ਸਮਝ ਨਹੀਂ ਆ ਰਹੀ, ਕਾਂਗਰਸ ਵਾਲਿਆਂ ਨੂੰ ਸਮਝ ਨਹੀਂ ਆ ਰਹੀ, ਉਹਨੂੰ ਪਤਾ ਹੀ ਨਹੀਂ ਲੱਗ ਰਿਹਾ ਕੀ ਹੋਈ ਕੀ ਜਾਂਦਾ। ਉਹ ਤਾਂ ਹਿੱਲੇ ਪਏ ਨੇ। ਖਡੂਰ ਸਾਹਿਬ ਵਾਲਾ ਸੰਗਰੂਰ ਭੇਜਤਾ, ਸੰਗਰੂਰ ਵਾਲਾ ਆਨੰਦਪੁਰ ਭੇਜਤਾ, ਬਠਿੰਡੇ ਵਾਲਾ ਤੁਹਾਡੇ ਕੋਲ ਲੁਧਿਆਣੇ ਭੇਜਤਾ, ਉਹ ਪ੍ਰਤਾਪ ਬਾਜਵਾ ਗੁਰਦਾਸਪੁਰ ਵਾਲਾ ਉਹ ਕਹਿੰਦਾ ਮੈਂ ਕਿਰਾਏ ਤੇ ਘਰ ਲਊਂਗਾ ਲੁਧਿਆਣੇ ਤਾਂ ਕਿ ਹੱਥੀਂ ਹਰਾ ਕੇ ਜਾਵਾਂ ਰਾਜੇ ਵੜਿੰਗ ਨੂੰ। ਇਹਨਾਂ ਦਾ ਆਪਸ 'ਚ ਹੀ ਨਹੀਂ ਨਿਬੜਦਾ ਕੰਮ, ਛੱਡੋ ਪਰ ਇਹਨਾਂ ਨੂੰ ਆਪਸ 'ਚ ਲੜੀ ਜਾਣ ਦਿਓ। ਇਹ ਨਵਾਂ ਨਾਰਾ ਆ ਗਿਆ ਬਈ ਅੱਜ, ਬਿੱਟੂ ਤੇ ਰਾਜਾ ਗੱਪੀ, ਜਿੱਤੂਗਾ ਸਾਡਾ ਪੱਪੀ। ਵੀਹ ਦਿਨ ਤਾਂ ਜਿਉ ਲੈਣ ਦੋ, ਹਜੇ ਵੀਹ ਦਿਨ ਪਏ ਨੇ ਉਹਨਾਂ ਨੂੰ। ਤੁਸੀਂ ਪਹਿਲੀ ਘਰਾਂ 'ਚ ਕੁੰਡੇ ਲਵਾਓਗੇ। ਮੈਂ ਤੁਹਾਨੂੰ ਦੱਸ ਦਿੰਨਾ, ਜਿਹੜੇ ਮੂਡ 'ਚ ਤੁਸੀਂ ਹੋ, ਮੈਂ ਦੇਖਿਆ ਹੋਇਆ ਪਹਿਲਾਂ ਸੰਗਰੂਰ ਵੀ, ਤੁਸੀਂ ਕੰਧਾਂ ਫੜ ਫੜ ਤੁਰਨ ਲਾ ਦੋਗੇ ਉਹਨਾਂ ਨੂੰ, ਕੰਧਾਂ ਫੜ ਫੜ। ਜਦੋਂ ਜਨਤਾ ਆ ਜੇ ਨਾ, ਫਿਰ ਕੋਈ ਬੋਰਡ ਤੇ ਨਹੀਂ ਖੜਦੇ, ਫਿਰ ਕੋਈ ਪਿੱਪਲ ਦੇ ਪੱਤਿਆਂ ਵੇ, ਪਿੱਪਲ ਦੇ ਪੱਤਿਆਂ ਵੇ ਕਾਦੀ ਖੜ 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 ਲਾਈ ਐ, ਪੱਤ ਝੜ ਗਏ ਪੁਰਾਣੇ ਰੁੱਤ ਨਵਿਆਂ ਦੀ ਆਈ ਐ, ਨਵਿਆਂ ਦੀ।
ਤਾਂ ਰਵਨੀਤ ਬਿੱਟੂ ਅਤੇ ਰਾਜਾ ਵੜਿੰਗ ਦੀ ਜ਼ੁਬਾਨੀ ਜੰਗ ਹੁਣ ਪੋਸਟਰ ਵਾਰ ਤੱਕ ਪਹੁੰਚ ਗਈ ਹੈ। ਤਾਂ ਸਾਬਕਾ ਮੁੱਖ ਮੰਤਰੀ ਮਰਹੂਮ ਬੇਅੰਤ ਸਿੰਘ ਤੇ ਗਾਂਧੀ ਪਰਿਵਾਰ ਦੀਆਂ ਤਸਵੀਰਾਂ ਸਿਆਸੀ ਗਲਿਆਰਿਆਂ ਦੇ ਵਿੱਚ ਚਰਚਾ ਦਾ ਵਿਸ਼ਾ ਬਣੀਆਂ ਹੋਈਆਂ ਨੇ। ਇਹ ਰਿਪੋਰਟ।
ਲੁਧਿਆਣਾ ਦੇ ਵਿੱਚ ਪੋਸਟਰ ਵਾਰ ਚੱਲ ਰਹੀ ਹੈ। ਬੀਜੇਪੀ ਉਮੀਦਵਾਰ ਰਵਨੀਤ ਬਿੱਟੂ ਤੇ ਕਾਂਗਰਸ ਦੇ ਉਮੀਦਵਾਰ ਰਾਜਾ ਵੜਿੰਗ ਦੇ ਵਿਚਾਲੇ ਤਸਵੀਰਾਂ ਨੂੰ ਲੈ ਕੇ ਵਿਵਾਦ ਛਿੜਿਆ ਹੋਇਆ ਹੈ। ਦੋਵੇਂ ਲੀਡਰਾਂ ਦੇ ਪੋਸਟਰ ਸਿਆਸੀ ਗਲਿਆਰਿਆਂ ਦੇ ਵਿੱਚ ਚਰਚਾ ਦਾ ਵਿਸ਼ਾ ਬਣੇ ਹੋਏ ਨੇ। ਸ਼ੁਰੂਆਤ ਰਾਜਾ ਵੜਿੰਗ ਨੇ ਕੀਤੀ। ਵੜਿੰਗ ਨੇ ਰਵਨੀਤ ਬਿੱਟੂ ਵੱਲੋਂ ਆਪਣੇ ਪੋਸਟਰਾਂ ਦੇ ਵਿੱਚ ਸਾਬਕਾ ਮੁੱਖ ਮੰਤਰੀ ਮਰਹੂਮ ਬੇਅੰਤ ਸਿੰਘ ਦੀਆਂ ਤਸਵੀਰਾਂ ਨੂੰ ਲੈ ਕੇ ਸਵਾਲ ਕੀਤੇ। ਵੜਿੰਗ ਨੇ ਲਿਖਿਆ, ਸਿਆਸੀ ਮੌਕਾ ਪ੍ਰਸਤੀ ਦੀ ਸਿਖਰ ਹੈ ਰਵਨੀਤ ਬਿੱਟੂ ਜੀ। ਪਹਿਲਾਂ ਤੁਸੀਂ ਸੋਚਿਆ ਕਿ ਬੇਅੰਤ ਸਿੰਘ ਜੀ ਦੀ ਤਸਵੀਰ ਨੂੰ ਬੀਜੇਪੀ ਦੇ ਪੋਸਟਰ ਤੇ ਜੋੜ ਕੇ ਤੁਹਾਨੂੰ ਵੋਟਾਂ ਮਿਲ ਜਾਣਗੀਆਂ ਤਾਂ ਤੁਸੀਂ ਉਹੀ ਕਰ ਲਿਆ, ਪਰ ਜਦੋਂ ਲੋਕ ਤੁਹਾਨੂੰ ਗੱਦਾਰ ਦੇ ਤੌਰ ਤੇ ਪਛਾਣਨ ਲੱਗ ਪਏ ਤਾਂ ਤੁਸੀਂ ਤਸਵੀਰ ਹਟਾ ਦਿੱਤੀ। ਕੁਝ ਤਾਂ ਸ਼ਰਮ ਕਰੋ। ਵੜਿੰਗ ਨੇ ਬੇਅੰਤ ਸਿੰਘ ਦੀ ਤਸਵੀਰ ਨੂੰ ਲੈ ਕੇ ਸਵਾਲ ਕੀਤੇ ਤਾਂ ਬਿੱਟੂ ਨੇ ਵੀ ਪਲਟਵਾਰ ਕਰਦਿਆਂ ਦੇਰ ਨਹੀਂ ਲਾਈ ਅਤੇ ਵੜਿੰਗ ਦੇ ਪੋਸਟਰਾਂ ਤੋਂ ਗਾਂਧੀ ਪਰਿਵਾਰ ਦੀ ਤਸਵੀਰ ਗਾਇਬ ਹੋਣ ਤੇ ਸਵਾਲ ਖੜੇ ਕੀਤੇ। ਬਿੱਟੂ ਨੇ ਲਿਖਿਆ, ਰਾਜਾ ਵੜਿੰਗ ਜੀ, ਤੁਹਾਡੇ ਪੋਸਟਰਾਂ ਦੇ ਵਿੱਚ ਗਾਂਧੀ ਪਰਿਵਾਰ ਦੀਆਂ ਤਸਵੀਰਾਂ ਗਾਇਬ ਹੋਣਾ ਉਹਨਾਂ ਦੀ ਘਟਦੀ ਪ੍ਰਸਿੱਧੀ ਅਤੇ ਵਿਵਾਦ ਪੈਦਾ ਹੋਣ ਦਾ ਤੁਹਾਡਾ ਡਰ ਦਰਸਾਉਂਦੀਆਂ ਨੇ। ਮੈਂ ਜਾਣਦਾ ਹਾਂ ਕਿ ਤੁਸੀਂ ਛੋਟੀ ਉਮਰ ਤੋਂ ਹੀ ਮੇਰੇ ਫੈਨ ਬੁਆਏ ਹੋ ਅਤੇ ਰੋਜ਼ਾਨਾ ਮੇਰਾ ਫੇਸਬੁੱਕ ਪੇਜ ਫੋਲੋ ਕਰਦੇ ਹੋ, ਪਰ ਲੁਧਿਆਣਾ ਦੇ ਆਪਣੇ ਪੰਜ ਤਾਰਾ ਹੋਟਲ ਦੇ ਕਮਰੇ ਵਿੱਚੋਂ ਬਾਹਰ ਨਿਕਲੋ ਅਤੇ ਮੇਰੇ ਚੋਣ ਦਫ਼ਤਰ ਦੇ ਵਿੱਚ ਆਓ। ਸ਼ਹੀਦ ਆਗੂ ਸਰਦਾਰ ਬੇਅੰਤ ਸਿੰਘ ਜੀ ਨੂੰ ਸ਼ਰਧਾਂਜਲੀ ਭੇਟ ਕਰੋ ਅਤੇ ਨਰਿੰਦਰ ਮੋਦੀ ਦੇ ਨਾਲ ਸੈਲਫੀ ਲੈਣਾ ਨਾ ਭੁੱਲਿਓ। ਲੁਧਿਆਣਾ ਦੇ ਵਿੱਚ ਵੀਹ ਦਿਨਾਂ ਦੀਆਂ ਛੁੱਟੀਆਂ ਦਾ ਆਨੰਦ ਮਾਣੋ। ਇਸ ਵਿਚਾਲੇ ਰਵਨੀਤ ਬਿੱਟੂ ਨੇ ਐਲਾਨ ਕੀਤਾ ਕਿ ਉਹ ਆਪਣੇ ਮਰਹੂਮ ਦਾਦਾ ਬੇਅੰਤ ਸਿੰਘ ਦੀ ਅੰਬੈਸਡਰ ਕਾਰ ਦੇ ਵਿੱਚ ਨਾਮਜ਼ਦਗੀ ਭਰਨ ਜਾਣਗੇ। ਬਿੱਟੂ ਨੇ ਕਾਰ ਦੀ ਤਸਵੀਰ ਵੀ ਸਾਂਝੀ ਕੀਤੀ, ਜਿਸ ਦਾ ਨੰਬਰ ਪੀ ਬੀ ਦਸ ਐਕਸ ਉੱਨੀ ਉੱਨੀ ਹੈ। ਬਿੱਟੂ ਨੇ ਅੰਬੈਸਡਰ ਕਾਰ ਦੀ ਵਰਤੋਂ ਕਰਨ ਪਿੱਛੇ ਤਰਕ ਦਿੱਤਾ ਕਿ ਇਸ ਕਾਰ ਦੇ ਨਾਲ ਸਾਡਾ ਭਾਵਨਾਤਮਕ ਸਬੰਧ ਹੈ ਅਤੇ ਮੈਂ ਨਾਮਜ਼ਦਗੀ ਪੱਤਰ ਦਾਖਲ ਕਰਦੇ ਸਮੇਂ ਆਪਣੇ ਦਾਦਾ ਜੀ ਦੀ ਮੌਜੂਦਗੀ ਮਹਿਸੂਸ ਕਰਾਂਗਾ। ਲੁਧਿਆਣਾ ਦੀ ਜੰਗ ਦੇ ਵਿੱਚ ਮਰਹੂਮ ਮੁੱਖ ਮੰਤਰੀ ਬੇਅੰਤ ਸਿੰਘ ਦਾ ਜ਼ਿਕਰ ਹੋ ਰਿਹਾ ਹੈ। ਰਵਨੀਤ ਬਿੱਟੂ ਤੇ ਕਾਂਗਰਸ ਦੋਵੇਂ ਹੀ ਬੇਅੰਤ ਸਿੰਘ ਦੀ ਸਿਆਸਤ ਦਾ ਸਹਾਰਾ ਲੈ ਕੇ ਬੇੜੀ ਪਾਰ ਲਾਉਣ ਦੀ ਕੋਸ਼ਿਸ਼ ਵਿੱਚ ਨੇ। Bureau report, news eighteen.